ਚਿਹਰਾ ਦੇਖ ਕੇ ਪਹਿਚਾਣ ਗਏ ਹੋਣਗੇ, ਹੋਵੇ ਤੂਤਾਂ ਵਾਲੀ ਠੰਡੀ ਠੰਡੀ ਛਾਂ ਦੋਸਤੋ, ਗੱਲ ਬਣੇ ਤਾਂ ਦੋਸਤੋ।
ਜੀ।
ਗਾਣੇ ਲੋਕ ਦੇਖਣ ਵਾਲੇ ਬਣ ਗਏ ਸੀ ਉਦੋਂ, ਲੋਕ ਗਾਣੇ ਦੇਖਣਾ ਸ਼ੁਰੂ ਕਰ ਦਿੰਦੇ ਨੇ ਤੇ ਹਰ ਦੂਜਾ ਤੀਜਾ ਗਾਣਾ ਤੁਹਾਡਾ ਵੱਜਦਾ ਹੁੰਦਾ ਸੀ।
ਜੀ ਜੀ
ਕਿਵੇਂ ਦਾ ਸੀ ਮਾਹੌਲ?
ਮਗਰ ਉਹ ਕਹਿੰਦੇ ਨੇ ਇੱਕ ਵਾਰੀ ਜਦੋਂ ਆਪਾਂ ਕੋਈ ਕੰਮ ਛੱਡ ਦਿੰਦੇ ਕੰਮ ਛੱਡ ਦਿੰਦੇ ਆ ਤਾਂ ਉਹਨੂੰ ਥੋੜੇ ਦੁਬਾਰੀ ਵਾਪਸੀ ਕਰਨ ਨੂੰ ਬਹੁਤ ਟਾਈਮ ਲੱਗਦਾ।
ਖੜੋਤ ਪੈ ਜੇ ਕਿਸੇ ਕੰਮ ਦੇ ਵਿੱਚ।
ਜਾਂ ਕਈ ਵਾਰੀ ਜਦੋਂ ਆਪਾਂ ਛੱਡ ਦਿੰਦੇ ਆ, ਕਈ ਲੋਕ ਜਿਹੜੇ ਆਪਣੇ ਨਾਲ ਚੱਲ ਰਹੇ ਹੁੰਦੇ ਆ, ਉਹ ਕਈ ਵਾਰੀ ਕੋਈ ਸਟੈਪ ਉੱਪਰ ਹੋ ਜਾਂਦਾ, ਅਗਲਾ ਕਹਿੰਦਾ ਹੁਣ ਛੱਡ ਯਾਰ। ਕਿਸੇ ਵੀਡੀਓ 'ਚ ਕੰਮ ਕਰ ਰਹੇ ਹੋ, ਉਹ ਗੱਲ ਕੁਝ ਹੋਰ ਹੋ ਜਾਂਦੀ ਹੈ। ਐਜ਼ ਅ ਮਾਡਲ ਵੀ ਤੁਸੀਂ ਆਏ ਜੀ, ਦੋ ਉਂਗਲਾਂ ਫੜ ਕੇ ਕੁੜੀ ਘੁਮਾ ਕੇ ਚਲੇ ਗਏ, ਉਹਨੂੰ ਕੋਈ ਯਾਦ ਨਹੀਂ ਕਰਦਾ। ਤੁਸੀਂ ਅੱਛੀ ਜੌਬ ਕਰ ਰਹੇ ਹੋ ਤਾਂ ਬਕਾਇਦਾ ਪਰਮਾਤਮਾ ਔਰ ਲੋਕਾਂ ਦੀ ਕਚਹਿਰੀ 'ਚ ਹਮੇਸ਼ਾ ਲੋਕ ਯਾਦ ਰੱਖਦੇ।
ਜੀ। ਅੱਜ ਦੀ ਜਿਹੜੀ ਸਥਿਤੀ ਆ, ਇੱਕ ਬੰਦੇ ਦੇ 2 ਤੋਂ 4 ਗਾਣੇ ਹਿੱਟ ਹੋ ਜਾਣ, ਉਹ ਆਪਦੇ ਪਿੱਛੇ ਐਕਟਰ ਦੇ ਅੱਗੇ ਡਾਇਰੈਕਟਰ ਲਿਖਣਾ ਸ਼ੁਰੂ ਕਰ ਦਿੰਦਾ।
ਨਹੀਂ ਭਾਜੀ, ਆਪਾਂ ਨੂੰ ਮੈਂ ਮੇਰੀ ਆਈਡੀਜ਼ 'ਚ ਹਜੇ ਵੀ ਲਿਖਿਆ ਹੋਇਆ ਐਜ਼ ਏ ਐਕਟਰ, ਬਸ that's it.
ਹਾਂ।
ਹਾਂ ਠੀਕ ਹੈ, ਅੱਜ ਕੱਲ੍ਹ ਦੇ ਲਾਈਨ ਤੁਹਾਡੀ ਗੱਲ ਬਿਲਕੁਲ ਅੱਛੀ ਹੈ ਵੀ ਅੱਜ ਕਿਸੇ ਨੇ ਇੱਕ ਵੀਡੀਓ ਵੀ ਕਰਿਆ ਹੋਵੇ, ਨਾਲ ਦੀ ਨਾਲ ਅੱਗੇ ਲਿਖ ਲੈਂਦਾ ਅਗਲਾ director plus actor plus singer.
ਹਾਂ। ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ, ਮੈਂ ਜਗਦੀਪ ਸਿੰਘ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ Sky News Punjab ਤੋਂ ਕਲਾਕਾਰਾਂ ਦੇ ਖੇਤਰ ਦੇ ਵਿੱਚ ਵੱਖ-ਵੱਖ ਲੋਕਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਹੁੰਦੇ ਹਾਂ, ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਅੱਜ ਜਿਹੜੇ ਮੇਰੇ ਨਾਲ ਵੀਰ ਬੈਠੇ ਨੇ, ਸੱਜਣ ਬੈਠੇ ਨੇ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹਨਾਂ ਨੇ ਬਹੁਤ ਸਾਰੇ ਗਾਣਿਆਂ ਦੇ ਵਿੱਚ ਕੰਮ ਕੀਤਾ ਹੈ। ਤੁਸੀਂ ਚਿਹਰੇ ਤੋਂ ਤਾਂ ਪਹਿਚਾਣ ਗਏ ਹੋਵੋਗੇ, ਪਰ ਫਿਰ ਵੀ ਮੈਂ ਥੋੜਾ ਰਾਬਤਾ ਬਣਾ ਦੇਵਾਂ ਇਹਨਾਂ ਨਾਲ ਤੁਹਾਡਾ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਡੇ ਦਰਸ਼ਕ ਵੈਸੇ ਤੁਹਾਨੂੰ ਚਿਹਰਾ ਦੇਖ ਕੇ ਪਹਿਚਾਣ ਗਏ ਹੋਣਗੇ, ਹੋਵੇ ਤੂਤਾਂ ਵਾਲੀ ਠੰਡੀ ਠੰਡੀ ਛਾਂ ਦੋਸਤੋ, ਗੱਲ ਬਣੇ ਤਾਂ ਦੋਸਤੋ।
ਜੀ
ਸੋ ਦੋਸਤੋ, ਸੋਨੂੰ ਬਖਸ਼ੀ ਮੇਰੇ ਨਾਲ ਮੌਜੂਦ ਨੇ। ਬਹੁਤ ਵਧੀਆ ਇਹ ਮਾਡਲ ਮੁੰਡੇ ਨੇ ਕੰਮ ਕੀਤਾ ਗਾਣਿਆਂ ਦੇ ਵਿੱਚ। ਇੱਕ ਦੌਰ ਸੀ ਜਦੋਂ ਹਰ ਦੂਜਾ ਤੀਜਾ ਗਾਣਾ ਇਹਨਾਂ ਦਾ ਫੀਲਡ ਦੇ ਵਿੱਚ ਹੁੰਦਾ ਸੀ। ਬਾਈ ਜੀ, ਕਿਵੇਂ ਲੰਘ ਰਹੀ ਹੈ ਜ਼ਿੰਦਗੀ?
ਬਾਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਦਰਸ਼ਕਾਂ ਨੂੰ। ਬਸ ਚੱਲੀ ਜਾਂਦਾ ਸਰ, ਟਾਈਮ ਹੈ। ਹੋਰ ਸੁਣਾਓ?
ਅੱਛਾ, ਇੱਕ ਸਮਾਂ ਸੀ ਜਦੋਂ ਟੈਲੀਵਿਜ਼ਨ ਤੇ ਨਿੱਜੀ ਚੈਨਲ ਬਹੁਤ ਚੱਲਦੇ ਸੀ, ਵੀ ਪਹਿਲਾਂ ਲੋਕ ਇਕੱਲੇ ਗਾਣੇ ਸੁਣਦੇ ਹੁੰਦੇ ਸੀ। ਜਦੋਂ ਤੁਹਾਡਾ ਯੁੱਗ ਆਇਆ, ਗਾਣੇ ਲੋਕ ਦੇਖਣ ਵਾਲੇ ਬਣ ਗਏ ਸੀ ਉਦੋਂ, ਲੋਕ ਗਾਣੇ ਦੇਖਣਾ ਸ਼ੁਰੂ ਕਰ ਦਿੰਦੇ ਨੇ ਤੇ ਹਰ ਦੂਜਾ ਤੀਜਾ ਗਾਣਾ ਤੁਹਾਡਾ ਵੱਜਦਾ ਹੁੰਦਾ ਸੀ। ਕਿਵੇਂ ਦਾ ਸੀ ਮਾਹੌਲ ਉਹ?
ਜੀ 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 ਸਰ ਜੀ, ਇਹ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਸ ਟਾਈਮ 'ਚ ਪਹਿਲਾਂ ਲੋਕ ਸੁਣਦੇ ਹੁੰਦੇ ਸੀ, ਫਿਰ ਦੇਖਣ ਲੱਗ ਗਏ ਸੀ, ਤਾਂ ਉਹ ਦੌਰ ਵੀ ਉਦੋਂ ਰਿੰਪੀ ਪ੍ਰਿੰਸ ਡਾਇਰੈਕਟਰ ਹੁੰਦੇ ਸੀ, ਉਹਨਾਂ ਨੇ ਸ਼ੁਰੂ ਕਰਿਆ ਸੀਗਾ।
ਹੂੰ।
ਤੇ ਉਸ ਦੌਰਾਨ ਮੈਂ ਉਹਨਾਂ ਨਾਲ ਐਜ਼ ਏ ਇੰਟਰਵਿਊ ਮੇਰੀ ਐਜ਼ ਅ ਡਾਂਸਰ ਹੋਈ ਸੀਗੀ। ਬਾਅਦ 'ਚੋਂ ਫਿਰ ਮੈਂ ਐਜ਼ ਅ ਮਾਡਲ ਉਹਨਾਂ ਨਾਲ ਮਾਡਲ ਬਣਾਉਣ ਵਾਲੀ ਮੈਂ ਕਹਿ ਦਾਂਗਾ ਮੈਨੂੰ ਉਹੀ ਨੇ ਉਸਤਾਦ ਨੇ ਮੇਰੇ।
ਜੀ। ਹੂੰ। ਜੀ।
ਪਹਿਲਾਂ ਵੀ ਕਈ ਇੰਟਰਵਿਊਜ਼ 'ਚ ਮੈਂ ਕਿਹਾ, ਤੇ ਉਹਨਾਂ ਨੇ ਉਹ ਦੌਰ ਸ਼ੁਰੂ ਕੀਤਾ ਸੀ।
ਜੀ।
ਤੇ ਉਸ ਦੌਰਾਨ ਉਹਨਾਂ ਦੇ ਹੱਥਾਂ 'ਚੋਂ ਬਹੁਤ ਸਾਰੇ ਇਹੋ ਜਿਹੇ ਆਰਟਿਸਟ ਨੇ ਜਿਨ੍ਹਾਂ ਨੇ ਬਹੁਤ ਬਹੁਤ ਬੁਲੰਦੀਆਂ ਲਈਆਂ।
ਹੂੰ। ਅੱਛਾ, ਪਹਿਲਾ ਗਾਣਾ ਕਿਹੜਾ ਸੀ ਸੋਨੂੰ ਬਖਸ਼ੀ ਦਾ ਜਦੋਂ as a model, main model screen ਤੇ ਦੇਖਿਆ ਲੋਕਾਂ ਨੂੰ?
ਮੇਰਾ ਸਰ ਉਹ ਆਇਆ ਸੀਗਾ ਮਣਕੇ ਟੁੱਟਦੇ ਜਾਂਦੇ, ਦੀਪਕ ਢਿੱਲੋਂ ਜੀ ਦਾ।
ਅੱਛਾ।
ਹਾਂਜੀ, ਉਹ ਸੰਨ 2000 ਦੀ ਗੱਲ ਆ, ਰਿੰਪੀ ਸਰ ਨਾਲ ਹੀ ਕੀਤਾ ਸੀਗਾ।
ਤੇ ਉਹ ਕਿਹੜਾ ਗਾਣਾ ਸੀ ਜਿਹਦੇ ਕਰਕੇ ਦਰਸ਼ਕਾਂ ਦੇ ਵਿੱਚ, ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵਿੱਚ ਸੋਨੂੰ ਬਖਸ਼ੀ ਦੀ ਪਹਿਚਾਣ ਬਣਦੀ ਆ?
ਭਾਜੀ, ਪਰਮਾਤਮਾ ਦੀ ਕਿਰਪਾ ਨਾਲ ਮੇਰੇ ਹਿਸਾਬ ਸੇ ਜਿੰਨੇ ਵੀ ਜ਼ਿਆਦਾਤਰ Song ਮੈਂ ਕਰੇ ਆ, ਤਾਂ ਉਹ ਇਹ ਹੋਇਆ ਨਹੀਂ ਕੋਈ ਵੀ ਜਿਹੜਾ ਗਿਣਿਆ ਨਾ ਗਿਆ ਹੋਵੇ ਜਾਂ ਦਿਖਿਆ ਨਾ ਹੋਵੇ।
ਹਾਂਜੀ, ਹਾਂ ਹਾਂ।
ਮੋਸਟਲੀ ਸਾਰੇ ਹੀ ਦਿਖੇ ਆ, ਚਾਹੇ ਦੀਪਕ ਢਿੱਲੋਂ ਜੀ ਦਾ ਕਹਿ ਲਓ ਮਣਕੇ ਟੁੱਟਦੇ ਜਾਂਦੇ, ਕੁਲਦੀਪ ਰਸੀਲੇ ਦਾ ਆਇਆ ਸੀ ਸਾਰਾ ਮੇਲਾ ਤੈਨੂੰ ਲੁੱਟਿਆ ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ, ਅਮਰ ਅਰਸ਼ੀ ਦਾ ਨਾ ਨਾ ਮੈਨੂੰ ਛੇੜੀ ਨਾ, AS Kang ਬਾਜੇ ਗਾਜੇ ਨਾਲ ਵਿਆਹ ਕੇ ਲੈ ਜਾਂਗੇ, ਗੁਰੂ ਕਿਰਪਾਲ ਸੁਰਾਪੁਰੀ, ਇਹ ਸਾਰੇ ਗਾਣੇ ਮੋਸਟਲੀ ਜ਼ਿਆਦਾਤਰ ਮੈਂ ਰਿੰਪੀ ਸਰ ਨਾਲ ਕੀਤੇ ਆ, ਜਾਂ ਸਾਡੇ ਇੱਕ ਪੂਜਨੀय ਹੁੰਦੇ ਸੀ, ਡੈਥ ਹੋ ਗਈ ਉਹਨਾਂ ਦੀ, ਵਿਰਕ ਸਰ,
ਗੁਰਚਰਨ ਵਿਰਕ।
ਗੁਰਚਰਨ ਵਿਰਕ, ਬਹੁਤ ਅੱਛੇ ਇਨਸਾਨ ਸੀਗੇ, ਬਹੁਤ ਵਧੀਆ ਗਰੁੱਪ ਸੀਗਾ ਇੱਕ ਉਹਨਾਂ ਦਾ। ਉਹਨਾਂ ਨਾਲ ਪੱਕਾ ਹੀ ਹੁੰਦਾ ਸੀ ਵੀ ਹਾਂ ਜੀ, ਜੇ ਵੀਡੀਓ ਕਰਨਾ ਤਾਂ ਉਹਨੇ ਕਰਨਾ, ਇਹ ਕੋਈ ਸਰਦਾਰ ਦੀ ਲੁੱਕ ਹੈ ਤਾਂ ਸੋਨੂੰ ਨੇ ਕਰਨਾ, ਕੋਈ ਹੋਰ ਹੈ ਤਾਂ ਮਤਲਬ ਉਹਨਾਂ ਨਾਲ ਪੱਕਾ ਇੱਕ ਪੂਰੀ, ਜਿਵੇਂ ਅੱਜ ਕੱਲ੍ਹ ਥੋੜ੍ਹਾ ਨਾ ਮਾਹੌਲ ਚੇਂਜ ਹੋ ਗਿਆ, ਉਹ ਟਾਈਮਾਂ 'ਚ ਇੱਕ ਟੀਮ ਸਪਿਰਿਟ ਹੁੰਦਾ ਹੁੰਦਾ ਸੀ ਵੀ ਇਹ ਬੰਦੇ ਨੇ ਆਹ ਕੰਮ ਕਰਨਾ, ਇਹ ਆਹ ਕਰਨਾ, ਇਹਨੇ ਆਹ ਕਰਨਾ, ਤਾਂ ਉਹ ਪੱਕਾ ਇੱਕ ਜਿਵੇਂ ਘਰ ਵਾਲੀ ਗੱਲ ਹੁੰਦੀ ਸੀ ਉਹਦੇ ਵੀ ਸ਼ੂਟ ਆ ਜੀ, ਉਹ ਫਲਾਣੇ ਨੂੰ ਬੁਲਾ ਲਓ, ਫਲਾਣੇ ਨੂੰ ਬੁਲਾ ਲਓ, ਫਲਾਣੇ ਨੂੰ ਬੁਲਾ ਲਓ, ਚਲੋ ਜੀ।
ਹਾਂ ਹਾਂ। ਅੱਛਾ ਚਲੋ, ਦੌਰ ਵਧੀਆ ਚੱਲ ਰਿਹਾ ਸੀ, ਅਚਾਨਕ ਮਿਊਜ਼ਿਕ ਇੰਡਸਟਰੀ 'ਚ ਖੜੌਤ ਆ ਗਈ, ਇੱਕ ਅਲੱਗ ਜਿਹੇ ਗੀਤ ਬਣਨ ਲੱਗ ਗਏ, ਫਿਲਮਾਂ ਦਾ ਦੌਰ ਸ਼ੁਰੂ ਹੋ ਜਾਂਦਾ ਤੇ ਤੁਸੀਂ ਵੀ ਇੱਕਦਮ ਗਾਣਿਆਂ ਦੇ ਵਿੱਚੋਂ ਗਾਇਬ ਹੋ ਜਾਂਦੇ ਹੋ, ਬਹੁਤ ਘੱਟ ਕਰਨ ਲੱਗ ਜਾਂਦੇ ਹੋ, ਤੇ ਫਿਲਮਾਂ ਵੱਲ ਟਰਾਈ ਕੀਤਾ ਕੋਈ?
ਜੀ ਜੀ ਜੀ। ਸਰ, ਗਾਣੇ ਘੱਟ ਕਰਨ ਦਾ ਕਾਰਨ ਇਹ ਸੀਗਾ ਕਿ 2007 'ਚ ਪਹਿਲਾਂ ਤਾਂ ਕੁਛ ਮੇਰਾ ਆਪਦਾ ਇੱਕ ਐਕਸੀਡੈਂਟ ਹੋ ਗਿਆ ਸੀ। ਮੈਂ ਇੱਕ ਸ਼ੂਟ ਕਰਕੇ ਹੀ ਆ ਰਿਹਾ ਸੀਗਾ ਵਿਰਕ ਸਰ ਦਾ ਹੀ, ਦੁਰਗੇ ਰੰਗੀਲੇ ਦਾ ਸਾਰਾ ਨਵਾਂ ਲੱਗਦਾ ਕੋਈ ਸ਼ਿਕਾਰ ਕੋਈ ਫਸਾ ਲਿਆ, ਨੀ ਤੂੰ ਵੈਰ ਨੇ ਹਲਾਲ ਕਰਕੇ ਫਿਰ ਮੇਰਾ ਐਕਸੀਡੈਂਟ ਹੋ ਗਿਆ ਸੀ।
ਜੀ। ਹਾਂ, ਹਲਾਲ ਕਰੇਗੀ।
ਉਸ ਤੋਂ ਬਾਅਦ ਕੁਛ ਦਿਨਾਂ ਬਾਅਦ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਸੀ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਜੀ। ਹੂੰ।
ਉਹਦੇ ਕਰਕੇ ਕੁਛ ਟਾਈਮ ਲਈ ਮੈਂ ਇੰਡਸਟਰੀ 'ਚ ਕੰਮ ਕੁਮ ਕਰਨਾ ਛੱਡਤਾ ਸੀ ਫਾਦਰ ਸਾਹਿਬ, ਕਿਉਂਕਿ ਕੁਛ ਗੱਲ ਇਹੋ ਜਿਹੀ ਹੋ ਗਈ ਸੀ ਮੇਰੇ ਘਰੇ, ਮਾਤਾ ਜੀ ਕੋਲੇ ਕੋਈ ਲੇਡੀ ਅਫਸੋਸ ਕਰਨ ਆਈ ਸੀ, ਉਹਨੇ ਕੋਈ ਮਿਹਣਾ ਮਾਰਤਾ ਵੀ ਹਾਂਜੀ ਵੀ ਮੁੰਡਿਆ ਤਾਂ ਟੀਵੀ ਤੇ ਭੰਗੜੇ ਪਾਉਂਦੇ ਫਿਰਦੇ ਆ, ਉਹਦਾ ਪਿਓ ਦੀ ਡੈਥ ਹੋਈ।
ਹੂੰ।
ਉਹ ਮਾਤਾ ਮੇਰੀ ਕਹਿੰਦੀ ਵੀ ਉਹ ਤਾਂ ਉਹਨਾਂ ਦਾ ਕੰਮ ਹੈ, ਕੰਮ ਨੂੰ ਕੰਮ ਹੀ ਕਰਕੇ ਕਰਦੇ ਨੇ, ਉਹਨਾਂ ਦਾ ਸ਼ੌਂਕ ਨਹੀਂ ਹੈ, ਜੌਬ ਹੈ ਉਹਨਾਂ ਦੀ।
ਕੰਮ ਹੈ, ਉਹਨਾਂ ਦਾ ਕੰਮ ਹੈ। ਜੀ।
ਉਸ ਕਰਕੇ ਫਿਰ ਥੋੜ੍ਹੀ ਦੇਰ ਲਈ ਅਸੀਂ ਦੋਨੇ ਭਰਾਵਾਂ ਨੇ, ਮੇਰਾ ਬ੍ਰਦਰ ਹੈ ਛੋਟਾ ਵਿੱਕੀ ਬਖਸ਼ੀ, ਉਹਨੇ ਵੀ ਬਹੁਤ ਅੱਛੇ ਅੱਛੇ ਕੰਮ ਕਰੇ ਆ, ਬਥੇਰਾ ਨਾਮ ਹੈ।
ਜੀ। ਹੂੰ।
ਉਹ ਵੱਖਰੀ ਗੱਲ ਹੈ ਕਿ ਉਹ 2007 ਤੋਂ ਬਾਅਦ ਇੰਡਸਟਰੀ 'ਚ ਕਦੇ ਆਇਆ ਹੀ ਨਹੀਂ ਗਾ।
ਹੂੰ।
ਉਹ ਮੇਰੇ ਫਾਦਰ ਸਾਹਿਬ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਸੀ ਉਹਦੀ।
ਜੀ।
ਹੁੰਦੀ ਤਾਂ ਸਾਰਿਆਂ ਨਾਲ ਹੈ, ਕੁਛ ਬੱਚੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀ ਕੁਛ ਜ਼ਿਆਦਾ ਹੁੰਦੀ ਹੁੰਦੀ ਹੈ, ਫਾਦਰ ਵੱਲੋਂ ਵੀ, ਬੱਚਿਆਂ ਵੱਲੋਂ ਵੀ, ਤੇ ਉਹ ਮੁੜ ਕੇ ਸਾਡੇ ਇੰਡਸਟਰੀ 'ਚ ਆਏ ਨਹੀਂ, ਨਾ ਉਹਨੇ ਕਦੇ ਸ਼ੂਟ ਵਗੈਰਾ ਕੀਤੇ, ਨਾ ਕੋਈ ਵੀਡੀਓ ਸ਼ੂਟ, ਸ਼ੋਅ, ਸਾਡਾ ਮਿਊਜ਼ੀਕਲ ਸ਼ੋਜ਼ ਦਾ ਵੀ ਕੰਮ ਸੀਗਾ, ਮੋਸਟਲੀ ਉਹੀ ਕਰਦਾ ਹੁੰਦਾ ਸੀ ਸ਼ੋਜ਼ ਵਗੈਰਾ ਦਾ ਕੰਮ, ਡੀਜੇ ਸ਼ੋਜ਼ ਵਗੈਰਾ ਦਾ। ਤੇ ਉਹ ਮੁੜ ਕੇ ਆਏ ਨਹੀਂ ਆ। ਮੈਂ ਫਿਰ ਭਾਵੇਂ ਦੁਬਾਰੇ ਥੋੜੀ ਦੇਰ ਬਾਅਦ ਸ਼ੁਰੂ ਕਰਿਆ ਸੀ, ਮਗਰ ਉਹ ਕਹਿੰਦੇ ਨੇ ਇੱਕ ਵਾਰੀ ਜਦੋਂ ਆਪਾਂ ਕੋਈ ਕੰਮ ਛੱਡ ਦਿੰਦੇ ਆ, ਕੰਮ ਛੱਡ ਦਿੰਦੇ ਆ ਤਾਂ ਉਹਨੂੰ ਥੋੜੇ ਦੁਬਾਰੀ ਵਾਪਸੀ ਕਰਨ ਨੂੰ ਬਹੁਤ ਟਾਈਮ ਲੱਗਦਾ।
ਖੜੋਤ ਪੈ ਜੇ ਕਿਸੇ ਕੰਮ ਦੇ ਵਿੱਚ।
ਜਾਂ ਕਈ ਵਾਰੀ ਜਦੋਂ ਆਪਾਂ ਛੱਡ ਦਿੰਦੇ ਆ, ਕਈ ਲੋਕ ਜਿਹੜੇ ਆਪਣੇ ਨਾਲ ਚੱਲ ਰਹੇ ਹੁੰਦੇ ਆ, ਉਹ ਕਈ ਵਾਰੀ ਕੋਈ ਸਟੈਪ ਉੱਪਰ ਹੋ ਜਾਂਦਾ, ਅਗਲਾ ਕਹਿੰਦਾ ਹੁਣ ਛੱਡ ਯਾਰ।
ਅੱਛਾ, ਇੱਕ ਗੱਲ ਮੈਂ ਹੋਰ ਪੁੱਛਣਾ ਤੁਹਾਨੂੰ, ਤੇ ਦਲਜੀਤ, ਗਿੱਪੀ ਗਰੇਵਾਲ ਵੱਡੇ ਨਾਂ ਨੇ ਇੰਡਸਟਰੀ ਦੇ ਵਿੱਚ, ਤੇ ਉਹਨਾਂ ਦੇ ਗਾਣੇ 'ਚ ਵੀ ਤੁਸੀਂ ਕੰਮ ਕੀਤਾ ਐਜ਼ ਏ ਮਾਡਲ, ਪਰ ਉਹ ਹੁਣ ਆਪ ਸਥਾਪਿਤ ਪ੍ਰੋਡਿਊਸਰ ਵੀ ਹੋ ਚੁੱਕੇ ਨੇ, ਸਥਾਪਿਤ ਡਾਇਰੈਕਟਰ ਵੀ ਨੇ ਤੇ ਨਾਲ ਨਾਲ ਸਥਾਪਿਤ ਹੀਰੋ ਵੀ ਨੇ ਉਹ।
ਜੀ ਜੀ
ਕਦੇ ਉਹਨਾਂ ਨੇ ਹੁਣ ਸੋਚਿਆ ਯਾਰ ਸੋਨੂ ਸਾਡਾ ਸਾਥੀ ਰਹਿ ਚੁੱਕਿਆ, ਉਹਨੂੰ ਹੀ ਬਾਂਹ ਫੜਨ ਦੀ ਲੋੜ ਹੈ? ਕਦੇ ਉਹਨਾਂ ਨੇ ਪਹੁੰਚ ਕੀਤੀ ਹੈ ਤੁਹਾਡੇ ਤੱਕ ਜਾਂ ਤੁਸੀਂ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ?
ਮੈਂ ਤਾਂ ਬਥੇਰੀ ਵਾਰੀ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ ਜੀ। ਗਿੱਪੀ ਭਾਜੀ ਨਾਲ ਪਟਿਆਲੇ, ਮੈਨੂੰ ਅੱਜ ਵੀ ਯਾਦ ਹੈ, ਉਹਨਾਂ ਦਾ ਫਸਟ Song ਆਇਆ ਸੀਗਾ ਉਹ ਜੀਤੋ ਲੰਬੜਾਂ ਦੀ ਤੋਰ, ਤੁੜੇ ਮਰਕ ਦੀ ਤੋਰ। ਉਹ ਵੀਡੀਓ ਸੀ, ਮੈਂ, ਮੇਰੇ ਛੋਟੇ ਬ੍ਰਦਰ ਨੇ, ਵਿੱਕੀ ਨੇ, ਅਸੀਂ ਰਲ ਮਿਲ ਕੇ ਕਰਾਇਆ ਸੀ ਉਦੋਂ। ਤੇ ਉਹ ਵੀ ਦੌਰ ਕੁਛ ਹੋਰ ਦੌਰ ਸੀਗੇ। ਮਗਰ ਉਸ ਤੋਂ ਬਾਅਦ ਕਈ ਵਾਰੀ ਬਾਈ ਨੂੰ ਮੈਂ ਰਿਟਰਨ ਮੈਸੇਜ ਵਗੈਰਾ ਵੀ ਕਰਿਆ ਇਹ ਬਾਈ ਜੀ ਚਲੋ ਪਰਮਾਤਮਾ ਨੇ ਤੁਹਾਨੂੰ ਭਾਗ ਲਾਏ ਆ ਤੇ ਜਿਹੜੇ ਟਾਈਮਾਂ 'ਚ ਤੁਹਾਡਾ ਕੋਈ ਸਮਾਂ ਮਾੜਾ ਚੰਗਾ ਸੀ, ਅਸੀਂ ਤੁਹਾਡੇ ਨਾਲ ਖੜੇ ਸੀਗੇ। ਤੇ ਬੰਦਾ ਇੰਨਾ ਹੀ ਦੇਖ ਲੈਂਦਾ, ਮਗਰ ਨਹੀਂ।
ਇਹ ਅਕਸਰ ਹੀ ਕਿਉਂ ਹੁੰਦਾ ਹੈ? ਅਕਸਰ ਕਿਉਂ ਹੁੰਦਾ ਜਦੋਂ ਕੋਈ ਬਹੁਤ ਵੱਡਾ ਸਥਾਪਿਤ ਹੋ ਜਾਂਦਾ, ਉਹ ਨਾਲ ਦੇ ਸੰਗੀ ਸਾਥੀਆਂ ਨੂੰ ਛੱਡ ਦਿੰਦਾ? ਕੀ ਕਾਰਨ ਮੰਨਦੇ ਹੋ?
ਕੀ ਕਹਿ ਸਕਦੇ ਹਾਂ ਸਰ, ਹਰੇਕ ਬੰਦੇ ਦਾ, ਮਗਰ ਮੋਸਟਲੀ ਆਹੀ ਹੁੰਦਾ ਵੀ ਜਿਹੜਾ ਬੰਦਾ ਕੁਛ ਸੰਗੀ ਸਾਥੀ ਆਪਣੇ ਨਾਲ ਜੌਬ ਕੀਤੀ ਹੁੰਦੀ ਹੈ ਜਾਂ ਕੰਮ ਕਰਿਆ ਹੁੰਦਾ, ਜਾਂ ਤਾਂ ਹੋਵੇ ਨਾ ਤੁਹਾਡਾ ਕੋਈ ਅਗਲੇ ਨਾਲ ਵੈਰ ਵਿਰੋਧ ਹੋਵੇ ਜਾਂ ਤੁਹਾਡਾ ਸਮਾਂ ਸੁਭਾਅ ਨਾ ਮਿਲਦਾ ਹੋਵੇ ਜਾਂ ਕੋਈ ਕੰਮ, ਮਗਰ ਇਹੋ ਜਿਹੀਆਂ ਗੱਲਾਂ ਨਹੀਂ ਆ, ਪਤਾ ਨਹੀਂ ਕਿਉਂ ਅੱਜ ਕੱਲ ਮਾਹੌਲ ਹੀ ਚੇਂਜ ਹੋ ਗਿਆ ਜੀ। ਅੱਜ ਕੱਲ ਈਗੋ ਪ੍ਰੋਬਲਮ ਜਾਂ ਇਹ ਕਹਿ ਲਓ ਵੀ ਅਗਲਾ ਕਹਿੰਦਾ ਮੈਂ ਬਣ ਗਿਆ, ਉਹ ਕਿਉਂ ਬਣ ਜੇ, ਪਤਾ ਨਹੀਂ ਕੀ ਗੱਲਾਂ ਕੀ ਨਹੀਂ। ਮਗਰ ਇਹ ਵੀ ਆਪਾਂ ਤਾਂ ਇਹ ਕਹਿੰਦੇ ਵੀ ਪਰਮਾਤਮਾ ਸਾਰਿਆਂ ਦੇ ਘਰੇ ਰੋਟੀ ਪੱਕਦੀ ਕਰੇ, ਸਭ ਨੂੰ ਤਰੱਕੀਆਂ ਬਖਸ਼ੇ। ਜੇ ਚਾਰ ਫੁਲਕੇ ਪਰਮਾਤਮਾ ਤੁਹਾਡੇ ਘਰੇ ਪਕਾ ਰਿਹਾ ਹੈ, ਜੇ ਉਹਦੇ ਚੋਂ ਤੁਸੀਂ ਕਿਸੇ ਨਾਲ ਆਪਣੇ ਨਾਲ ਜੋੜ ਲਓਗੇ ਤਾਂ ਦੋ ਫੁਲਕੇ ਉਹ ਖਾ ਲੇਗਾ, ਤਾਂ ਤੁਹਾਨੂੰ ਅਗਲਾ ਸੀਸ ਹੀ ਦਊਗਾ।
ਅੱਛਾ, ਇੱਕ ਗੱਲ ਹੋਰ ਹੈ।
ਠੀਕ ਹੈ ਨਾ ਭਾਜੀ?
ਥੋੜੀ ਮੇਰੇ ਦਰਸ਼ਕ ਵੀ ਇਹ ਜਾਣਨਾ ਚਾਹਣਗੇ Sky News Punjab ਦੇ, ਕਿਉਂਕਿ ਸੰਗੀਤਿਕ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਦੇਖਦੇ ਰਹਿੰਦੇ ਨੇ ਸਾਡੇ ਚੈਨਲ ਤੋਂ, ਪਰ ਉਹ ਜਾਣਨਾ ਚਾਹਣਗੇ ਸੋਨੂ ਦੀ ਜ਼ਿੰਦਗੀ ਬਾਰੇ ਵੀ। ਮੰਨ ਲਓ ਤੁਸੀਂ ਗਾਣੇ ਕੀਤੇ, ਫਿਲਮਾਂ 'ਚ ਤੁਹਾਨੂੰ ਉਹ ਲੈ ਨਹੀਂ ਰਹੇ, ਕੀ ਉਹ ਤੁਹਾਨੂੰ ਅੱਜ ਹੀ ਮਾਡਲ ਸਮਝਦੇ ਨੇ, ਐਕਟਰ ਨਹੀਂ ਸਮਝਦੇ ਉਹ ਪ੍ਰੋਡਿਊਸਰ ਜਾਂ ਡਾਇਰੈਕਟਰ, ਵੀ ਉਹ ਯਾਰ ਮਾਡਲ ਹੀ ਨਹੀਂ ਉਹ ਤਾਂ? ਹਾਲਾਂਕਿ ਵੱਖਰਾ ਫੀਲਡ ਹੈ ਐਕਟਿੰਗ ਤੇ ਮਾਡਲਿੰਗ, ਬਟ ਮਾਡਲਿੰਗ ਕਰਨੀ ਵੀ ਔਖੀ ਆ ਕਿਤੇ ਨਾ ਕਿਤੇ ਐਕਟਿੰਗ ਤੋਂ, ਲੱਗਦਾ ਨਹੀਂ ਤੁਹਾਨੂੰ?
ਮੰਨਦੇ ਆ ਭਾਜੀ ਵੀ ਮਾਡਲਿੰਗ ਤੇ ਐਕਟਿੰਗ 'ਚ ਫਰਕ ਹੈਗਾ, ਮਗਰ ਜੇ ਤੁਸੀਂ ਜਿਹੜਾ ਵੀ ਵਰਕ ਕੀਤਾ ਹੋਇਆ ਉਹ ਐਜ਼ ਏ ਐਕਟਰ ਇੱਕ ਤਾਂ ਹੁੰਦਾ ਨਾ ਮਾਡਲਿੰਗ ਜੀ, ਕਿਸੇ ਕੁੜੀ ਦੀ ਬਾਂਹ ਫੜ ਕੇ ਤੁਸੀਂ ਐਂ ਚਾਰ ਗੇੜੇ ਦੇ ਕੇ, ਉਹ ਮਾਡਲ ਹੁੰਦਾ। ਜੇ ਤੁਸੀਂ ਕਿਤੇ ਸਿੰਕ ਕਰ ਰਹੇ ਹੋ, ਕਿਤੇ ਕੋਈ ਡਾਇਲੌਗ ਡਿਲੀਵਰੀ ਕਰ ਰਹੇ ਹੋ ਜਾਂ ਕੋਈ ਅੱਛਾ ਐਕਟ ਕਰ ਰਹੇ ਹੋ, ਹਾਂਜੀ, ਅੱਛਾ ਐਕਟ ਕਰ ਰਹੇ ਹੋ ਤਾਂ ਉਹ ਐਜ਼ ਏ ਐਕਟਰ ਗਿਣਿਆ ਜਾਂਦਾ ਹੈ, ਨਾਟ ਐਜ਼ ਅ ਮਾਡਲ ਗਿਣਿਆ ਜਾਂਦਾ।
Expression ਦੇ ਰਹੇ ਹੋ ਤੁਸੀਂ, ਹਾਂ।
ਤੇ ਮਗਰ ਅੱਜ ਕੱਲ੍ਹ ਇੰਡਸਟਰੀ 'ਚ ਬਹੁਤ ਮੈਂ ਬਥੇਰੇ ਇਹੋ ਜਿਹੇ ਭਰਾ ਨੇ ਜਿਹੜੇ ਅੱਜ ਪ੍ਰੋਡਿਊਸਰ ਵੀ ਨੇ ਜਾਂ ਪ੍ਰੋਡਿਊਸਰ ਦੇ ਨਾਲ ਜੌਬਸ ਵੀ ਕਰ ਰਹੇ ਨੇ। ਉਹਨਾਂ ਨੂੰ ਕਈ ਵਾਰੀ ਕਿਹਾ, ਭਾਜੀ ਕੋਈ ਨੈਗੇਟਿਵ, ਕੋਈ ਪੋਜ਼ਿਟਿਵ, ਜਿਵੇਂ ਵੀ ਹੁੰਦਾ, ਬੰਦਾ ਅਪਰੋਚ ਤਾਂ ਕਰਦਾ ਹੀ ਹੁੰਦਾ, ਕੋਈ ਵੀ ਹੈ, ਚਾਹੇ ਮੈਂ ਆ ਜਾਂ ਤੁਸੀਂ ਹੋ, ਕੋਈ ਵੀ ਆ।
ਜੀ ਜੀ
ਕਿਉਂਕਿ ਅੱਜ ਕੱਲ੍ਹ ਫਿਲਮਾਂ ਦਾ ਦੌਰ ਹੈ, ਗਾਣਿਆਂ ਦਾ ਦੌਰ ਹੈ ਨਹੀਂ, ਕਿਉਂਕਿ ਸਿੰਗਰ ਤਾਂ ਅੱਜ ਕੱਲ੍ਹ ਆਪ ਹੀ ਮਾਡਲ ਬਣੇ ਹੋਏ ਆ। ਸਿੰਗਰ ਵਾਲੇ ਕੋਲ ਅਗਲਾ ਕਹਿੰਦਾ ਫੀਮੇਲ ਆਰਟਿਸਟ ਲੈ ਲਓ ਜੀ, ਮੁੰਡੇ ਦੀ ਲੋੜ ਨਹੀਂ, ਮੈਂ ਆਪੇ ਹੀ ਕਰਾਂਗਾ। ਠੀਕ ਹੈ ਨਾ ਜੀ?
ਇਹ ਵੀ ਜ਼ਿਆਦਾ ਵੱਡਾ
ਤੇ ਇਹ ਗੱਲ ਆ ਜਾਂਦੀ ਹੈ, ਅਗਲਾ ਕਹਿੰਦਾ ਸਿੰਗਰ ਵੀ ਮੈਂ ਕਿਸੇ ਹੋਰ ਨੂੰ ਕਿਉਂ ਪ੍ਰਮੋਟ। ਪਹਿਲਾਂ ਗੱਲਾਂ ਹੁੰਦੀਆਂ ਸੀ, ਪਹਿਲਾਂ ਸਿੰਗਰ ਸਿੰਗਰ ਹੁੰਦੇ ਹੁੰਦੇ ਸੀ, ਅੱਜ ਕੱਲ੍ਹ ਸਿੰਗਰ ਐਕਟਰ ਵੀ ਬਣ ਗਿਆ। ਠੀਕ ਹੈ, ਸਿੰਗਰ ਤਾਂ ਹੈਗਾ ਹੀ ਹੈਗਾ। ਅਗਲਾ ਕਹਿੰਦਾ ਮੈਂ ਜੀ ਡਾਂਸਰ ਵੀ ਮੈਂ ਹੀ, ਐਕਟਰ ਵੀ ਮੈਂ, ਮਾਡਲ ਵੀ ਮੈਂ, ਸਾਰਾ ਕੁਝ ਹੀ ਹਾਂ। ਅੱਜ ਕੱਲ੍ਹ ਗਿੱਪੀ ਵਰਗੇ ਨੂੰ ਦੇਖ ਕੇ, ਬਾਈ ਨੂੰ, ਦਿਲਜੀਤ ਵਰਗੇ ਬਾਈ ਨੂੰ ਦੇਖ ਕੇ ਅਗਲਾ ਹਰੇਕ ਕੋਈ ਕਹਿੰਦਾ ਮੈਂ ਵੀ ਦਿਲਜੀਤ ਬਣ ਜਾ, ਮੈਂ ਵੀ ਗਿੱਪੀ ਬਣ ਜਾ, ਮਗਰ ਹਰੇਕ ਕੋਈ ਬਣ ਨਹੀਂ ਸਕਦਾ।
ਜਦੋਂ ਤੁਸੀਂ ਗਾਣੇ ਕਰਦੇ ਸੀ ਹਨਾ, ਉਦੋਂ ਬਹੁਤ ਭੀੜ ਹੁੰਦੀ ਸੀ ਸੈੱਟ ਤੇ, ਕਿਉਂਕਿ ਜਿਹੜੇ ਇੱਕ ਕਰਿਊ ਹੁੰਦਾ ਸੀ, ਟੈਕਨੀਕਲ ਟੀਮ ਹੁੰਦੀ ਸੀ, ਕੈਮਰਾ ਕਰਿਊ, ਮਾਡਲ ਦੀ, ਡਾਂਸਰਾਂ ਦੀ, ਬਹੁਤ ਵੱਡਾ ਇੱਕ ਗਰੁੱਪ ਹੋ ਜਾਂਦਾ ਸੀ।
ਹਾਂਜੀ।
ਮੰਨ ਸਕਦੇ ਇੱਕ ਗਾਣੇ ਤੇ 200 ਬੰਦਾ ਇਕੱਠਾ ਹੋ ਜਾਂਦਾ ਸੀਗਾ ਤਕਰੀਬਨ ਤੇ ਕਰਿਊ ਦਾ।
ਬੜੇ ਆਰਾਮ ਨਾਲ। ਜੀ ਜੀ ਜੀ
ਤੇ ਅੱਜ ਉਹ ਗਾਣਾ 5 ਤੋਂ 7 ਬੰਦੇ ਦੇ ਵਿੱਚ ਸਿਮਟ ਕੇ ਰਹਿ ਗਿਆ, ਕੀ ਕਾਰਨ ਮੰਨਦੇ ਹੋ?
ਸਰ, ਟੈਕਨੋਲੋਜੀ ਆਪਾਂ ਕਹਿ ਦਿੰਦੇ ਆ ਵੀ ਹਾਂਜੀ, ਜਿਵੇਂ ਪਹਿਲਾਂ ਹੁੰਦਾ ਸੀ ਜੀ, ਕੋਈ ਲਾਈਟ ਵਾਲਾ ਅੱਡ ਖੜਾ ਜੀ, ਸ਼ੈਡੋ ਵਾਲਾ ਅੱਡ ਖੜਾ ਹੈ, ਠੀਕ ਹੈ, ਫੋਕ ਵਾਲਾ ਅੱਡ ਖੜਾ ਹੈ। ਠੀਕ ਹੈ, ਅੱਜ ਕੱਲ ਟੈਕਨੋਲੋਜੀ ਇਹੋ ਜਿਹੀ ਹੋ ਗਈ, ਜਾਂ ਐਂ ਕਹਿ ਲਈਏ ਵੀ ਜਿੰਨੇ ਕੁ ਬਜਟ ਦੇ ਗਾਣੇ ਬਣਦੇ ਆ, ਉਨਾ ਕੁ ਅਗਲਾ ਬਜਟ ਭਰਦਾ ਨਹੀਂਗਾ, ਜਿੰਨਾ ਕੁ ਅਫੋਰਡ ਨਹੀਂ ਕਰ ਸਕਦਾ ਅਗਲਾ, ਅਗਲਾ ਫਿਰ ਉਸ ਹਿਸਾਬ ਸੇ ਥੋੜਾ ਘੱਟ ਕਰਕੇ, ਅਗਲਾ ਆਪਣਾ ਬਜਟ ਨੂੰ ਉਸ ਹਿਸਾਬ ਸੇ ਕਰਕੇ ਪੰਜ ਚਾਰ ਬੰਦੇ ਇਕੱਠੇ ਕਰਕੇ ਇਹ ਵੀ ਕਰ ਲਿਆ, ਉਹ ਵੀ ਕਰ ਲਿਆ, ਉਹ ਵੀ ਕਰ ਲਿਆ। ਜਿੱਥੇ ਕੰਮ ਅਗਲੇ ਨੇ 24 ਘੰਟੇ 'ਚ ਕਰਨਾ ਨਾ, ਮੀਨਸ ਕਹਿ ਲਓ ਵੀ ਹਾਂ, ਜਿਹੜੇ ਪਹਿਲਾਂ ਕੰਮ ਹੁੰਦੇ ਸੀ ਉਹ 7 ਜਾਂ 8 ਘੰਟੇ 'ਚ ਇੱਕ ਵੀਡੀਓ ਸ਼ੂਟ ਹੋ ਜਾਂਦਾ ਹੁੰਦਾ ਸੀਗਾ, ਜੇ 50-60 ਬੰਦਿਆਂ ਦਾ ਕਰੂ ਹੁੰਦਾ ਸੀ ਜਾਂ 100 ਬੰਦਿਆਂ ਦਾ ਕਰੂ ਹੁੰਦਾ ਸੀ। ਉਹੀ ਗਾਣੇ ਨੂੰ ਅੱਜ ਕੱਲ 2 ਦਿਨ ਲਾ ਦਿੰਦੇ ਆ ਅਗਲਾ ਪੰਜ ਚਾਰ ਬੰਦੇ ਰੱਖ ਕੇ।
ਹਾਂ ਹਾਂ, ਇਹ ਵੀ ਗੱਲ ਹੈਗੀ ਆ। ਅੱਛਾ, ਇੱਕ ਗੱਲ ਹੋਰ ਹੈ ਨਾ ਸੋਨੂੰ, ਜਦੋਂ ਤੁਹਾਡਾ ਦੌਰ ਸੀ, ਤੁਹਾਡੇ ਦੌਰ ਵਾਲੇ ਗਾਣੇ ਜਿਹੜੇ ਉਹ ਚਿਹਰੇ ਨੇ ਅੱਜ ਵੀ ਲੋਕਾਂ ਦੇ ਦਿਮਾਗ 'ਚ ਛਾਏ ਹੋਏ ਨੇ। ਭਾਵੇਂ ਆਪਾਂ ਹੋਰ ਵੀ ਵੱਡੇ ਵੱਡੇ ਮਾਡਲ ਨੇ ਜਿਹੜੇ ਤੁਹਾਡੇ ਸਮਕਾਲੀ ਨੇ, ਨਵੀ ਹੁੰਦਾ ਸੀ, ਗੈਵੀ ਚਾਹਲ ਹੁੰਦਾ ਸੀ, ਗੋਲਡੀ ਸੂਮਲ, ਤੁਸੀਂ, ਇੱਕ ਕਰਤਾਰ ਚੀਮਾ ਵੀ ਤੁਹਾਡੇ ਗਰੁੱਪ ਦੇ ਵਿੱਚ ਹੀ ਸੀ, ਤੁਸੀਂ ਸਾਰੇ ਇਕੱਠਾ ਜਿਹਾ ਗਰੁੱਪ ਸੀ। ਉਹ ਚਿਹਰੇ ਅੱਜ ਵੀ ਲੋਕਾਂ ਦੇ ਦਿਮਾਗ ਦੇ ਵਿੱਚ ਛਾਏ ਹੋਏ ਨੇ।
ਅਸੀਂ 7-8 ਜਣੇ ਸੀਗੇ ਜਿਹੜੇ ਸਾਰੇ ਰਿੰਪੀ ਪ੍ਰਿੰਸ ਭਾਈ ਦੇ ਹੱਥੋਂ ਹੀ ਨਿਕਲੇ ਹੋਏ ਨੇ। ਜਿਨ੍ਹਾਂ ਦੇ ਨਾਮ ਲਿਆ ਤੁਸੀਂ, ਕਰਤਾਰ ਚੀਮਾ ਹੋ ਗਿਆ, ਕੈਵੀ ਹੋ ਗਿਆ, ਠੀਕ ਹੈ, ਵਿਕਟਰ ਹੋ ਗਿਆ, ਮੈਂ ਹੋ ਗਿਆ, ਕਰਤਾਰ ਚੀਮਾ, ਉਸ ਤੋਂ ਬਾਅਦ ਗੋਲਡੀ ਹੋ ਗਿਆ, ਤੇ ਮਤਲਬ ਜਿੰਨੇ ਵੀ ਸੀ ਅਸੀਂ ਸਾਰੇ ਉਹਨਾਂ ਦੇ ਹੱਥੋਂ ਹੀ ਨਿਕਲੇ ਹੋਏ ਆ।
ਗੋਲਡੀ ਸੂਮਲ, ਪਰ ਇੱਕ ਗੱਲ ਹੋਰ ਨਾ, ਆਪਣੀ ਗੱਲ ਚੱਲਦੇ ਚੱਲਦੇ ਹੋਰ ਵੀ ਆ।
ਅਮਨ ਹੋ ਗਿਆ, ਅਮਨ ਹੋ ਗਿਆ ਮੁੰਡਾ, ਉਹ ਵੀ ਬਹੁਤ ਵਧੀਆ ਐਕਟਰ ਹੈ।
ਅਮਨ ਬਾਲੀਵੁੱਡ ਵੀ ਕਰ ਰਿਹਾ ਉਹ।
ਹਾਂ, ਅੱਜ ਕੱਲ ਪੰਜਾਬ 'ਚ ਵੀ ਅੱਛੀਆਂ ਫਿਲਮਾਂ ਕਰ ਰਹੇ ਆ ਉਹ।
ਆਪਾਂ ਗੱਲ ਕਰ ਰਹੇ ਸੀ ਜਿਵੇਂ ਉਹ ਚਿਹਰੇ ਨੇ ਅੱਜ ਵੀ ਉਹ ਲੋਕਾਂ ਦੇ ਦਿਮਾਗ ਤੇ ਛਪੇ ਪਏ ਨੇ, ਉਹ ਫੋਟੋ ਵੀ ਯਾਰ ਉਹ ਮਾਡਲ ਦਾ ਚਿਹਰਾ ਇਦਾਂ ਦਾ ਸੀ। ਅੱਜ ਜੇ ਕੋਈ ਮਾਡਲ ਗਾਣਾ ਕਰਦਾ, ਉਹਨੂੰ ਤੀਜੇ ਦਿਨ ਲੋਕ ਭੁੱਲ ਜਾਂਦੇ ਨੇ, ਕਿਉਂ?
ਤੁਹਾਡੇ ਚਿਹਰੇ ਯਾਦ ਨੇ ਲੋਕਾਂ ਨੂੰ?
ਭਾਜੀ, ਮੈਂ ਉਹ ਇਸ ਕਰਕੇ ਕਹਿ ਦਿੰਦਾ, ਚਲੋ ਹੁਣ ਜਿਹੜੀ ਗੱਲ ਤੁਸੀਂ ਕਰੀ, ਅੱਛੀ ਗੱਲ ਕਰੀ ਹੈ ਕਿ ਉਹ ਉਹਦੇ 'ਚ ਐਕਟ ਆ ਜਾਂਦਾ ਵੀ ਹਾਂ, ਤੁਸੀਂ ਕੰਮ ਕਰਨ ਜੋਗੇ ਹੈਗੇ ਹੋ ਕੁਛ ਕਿ ਨਹੀਂ ਹੈਗੇ, ਤਾਂ ਲੋਕ ਯਾਦ ਰੱਖਦੇ ਆ, ਅਦਰਵਾਈਜ਼ ਨਹੀਂ ਯਾਦ ਰੱਖਦੇ। ਜੇ ਕਿਸੇ ਨੇ ਕੋਈ ਅੱਛਾ ਕੰਮ ਕਰਿਆ ਹੋਇਆ ਤਾਂ ਉਹ ਲੋਕ ਹਮੇਸ਼ਾ ਯਾਦ ਰੱਖਦੇ ਆ, ਅੱਛੀ ਐਕਟ ਕਰਿਆ, ਅੱਛਾ ਡਾਇਲੋਗ ਡਿਲੀਵਰੀ, ਕੁਛ ਵੀ ਕਰੀ। ਐਜ਼ ਏ ਐਕਟਰ ਤੁਸੀਂ ਕਿਸੇ ਵੀਡੀਓ 'ਚ ਕੰਮ ਕਰ ਰਹੇ ਹੋ, ਉਹ ਗੱਲ ਕੁਛ ਹੋਰ ਹੋ ਜਾਂਦੀ ਹੈ। ਐਜ਼ ਅ ਮਾਡਲ ਵੀ ਤੁਸੀਂ ਆਏ ਜੀ, ਦੋ ਉਂਗਲਾਂ ਫੜ ਕੇ ਕੁੜੀ ਘੁਮਾ ਕੇ ਚਲੇ ਗਏ, ਉਹਨੂੰ ਕੋਈ ਯਾਦ ਨਹੀਂ ਕਰਦਾ। ਤੁਸੀਂ ਅੱਛੀ ਜੌਬ ਕਰ ਰਹੇ ਹੋ ਤਾਂ ਬਕਾਇਦਾ ਪਰਮਾਤਮਾ ਔਰ ਲੋਕਾਂ ਦੀ ਕਚਹਿਰੀ 'ਚ ਹਮੇਸ਼ਾ ਲੋਕ ਯਾਦ ਰੱਖਦੇ।
ਅੱਛਾ, ਤੁਸੀਂ ਗਾਣੇ ਕਿੰਨੇ ਕਾਫੀ ਕੀਤੇ, ਕੋਈ ਗਿਣਤੀ ਹੈ ਕਿ ਕਿੰਨੇ ਕੁ ਗਾਣੇ ਕੀਤੇ ਹੋਣੇ?
ਮੈਂ ਨੀਅਰ ਅਬਾਊਟ ਭਾਈ 100 ਪਲੱਸ ਹੋਣਗੇ, ਬਾਕੀ ਜਿਹਦੇ ਚੋਂ 70 80 ਤਾਂ ਮੈਨੂੰ ਪਤਾ ਹੀ ਹੈ ਵੀ ਜਿਹੜੇ ਫੇਮਸ ਨੇ।
ਤੁਹਾਡਾ ਤਾਂ ਹਰ ਇੱਕ ਗਾਣਾ ਫੇਮਸ ਸੀ, ਸਾਨੂੰ ਖੁਦ, ਕਿਉਂਕਿ ਅਸੀਂ ਵੀ ਦੇਖੇ ਨੇ ਗਾਣੇ ਸਾਰੇ, ਸੁਣੇ ਨੇ। ਚਲੋ, ਅੱਜ ਦੀ ਜਿਹੜੀ ਸਥਿਤੀ ਆ, ਇੱਕ ਬੰਦੇ ਦੇ ਦੋ ਤੋਂ ਚਾਰ ਗਾਣੇ ਹਿੱਟ ਹੋ ਜਾਣ, ਉਹ ਆਪਦੇ ਪਿੱਛੇ ਐਕਟਰ ਦੇ ਅੱਗੇ ਡਾਇਰੈਕਟਰ ਲਿਖਣਾ ਸ਼ੁਰੂ ਕਰ ਦਿੰਦਾ। ਸੋਨੂੰ ਬਖਸ਼ੀ ਨੇ ਬਣਿਆ, ਸੋਚਿਆ ਕਦੇ ਮੈਂ ਤਾਂ ਇੰਨੀ ਟੈਕਨੀਕਲ ਯੁੱਗ ਦੇ ਵਿੱਚ ਰਿਹਾ, ਸਿੱਖਿਆ ਵੀ ਮੈਂ ਵੀ ਡਾਇਰੈਕਟਰ ਬਣ ਜਾ?
ਨਹੀਂ ਭਾਜੀ, ਆਪਾਂ ਨੂੰ ਮੇਰੀ ਆਈਡੀ 'ਚ ਹਜੇ ਵੀ ਲਿਖਿਆ ਹੋਇਆ ਐਜ਼ ਏ ਐਕਟਰ, bus that's it. ਹਾਂ, ਠੀਕ ਹੈ, ਅੱਜ ਕੱਲ੍ਹ ਦੇ ਟਾਈਮ ਤੁਹਾਡੀ ਗੱਲ ਬਿਲਕੁਲ ਅੱਛੀ ਹੈ ਵੀ ਅੱਜ ਕਿਸੇ ਨੇ ਇੱਕ ਵੀਡੀਓ ਵੀ ਕਰਿਆ ਹੋਵੇ, ਨਾਲ ਦੀ ਅੱਗੇ ਲਿਖ ਲੈਂਦਾ ਅਗਲਾ director plus actor plus singer.
ਹਾਂ ਹਾਂ
ਹੁਣ ਐ ਨਹੀਂ ਹੈ ਵੀ ਅਸੀਂ ਕਿਹੜਾ ਗਾਣਾ ਨਹੀਂ ਸਕਦੇ, ਬਥੇਰੇ ਇਹੋ ਜਿਹੇ ਉਸਤਾਦ ਰਹੇ ਆ ਸਾਡੇ ਭਲੇ ਜ਼ਮਾਨਿਆਂ 'ਚ। ਸਾਡੇ ਪੰਮੀ ਬਾਈ ਨਾਲ ਮੈਂ ਪਰਫਾਰਮ ਕਰਦਾ ਹੁੰਦਾ ਸੀਗਾ ਤੇ ਸਾਡਾ ਉੱਥੇ ਨਿੰਮਾ ਉਸਤਾਦ ਹੁੰਦਾ ਹੁੰਦਾ ਸੀ। ਉਹਨੇ ਬੜਾ ਜ਼ੋਰ ਲਾਇਆ ਮੈਨੂੰ, ਉਹ ਆ ਜਾ ਮੈਂ ਤੈਨੂੰ ਸਿਖਾਉਣਾ, ਵਧੀਆ ਸ਼ਕਲ ਆ ਤੇਰੀ, ਅੱਜ ਕੱਲ੍ਹ ਗਾਣਾ ਕੋ ਔਖਾ ਨਹੀਂ, ਆ ਜਾ, ਵਧੀਆ ਨਾਂ ਬਣ ਜੂ। ਮਗਰ ਉਦੋਂ ਫਤੂਰ ਹੋ ਜਾਂਦਾ ਹੁੰਦਾ ਸੀ ਵੀ ਵਧੀਆ ਐਕਟਰ ਆ, ਵਧੀਆ ਬਾਈ ਨਾਲ ਭੰਗੜਾ ਭੁੰਗੜਾ ਪਾਉਂਦੇ ਹੁੰਦੇ ਸੀਗੇ, ਉਧਰੋਂ ਵਧੀਆ ਮਤਲਬ ਸਰਕਲ ਵਧੀਆ ਚੱਲੀ ਜਾ ਰਿਹਾ ਸੀ। ਵੀ ਛੱਡੋ ਪਰਾਂ ਕਿੱਥੇ, ਮਗਰ ਜੇ ਉਹ ਟਾਈਮਾਂ 'ਚ ਉਹਦੀ ਸੁਣੀ ਹੁੰਦੀ, ਸ਼ਾਇਦ ਅੱਜ ਕੁਛ ਰੰਗ ਕੁਛ ਹੋਰ ਹੁੰਦਾ।
ਚਲੋ, ਜ਼ਿੰਦਗੀ ਹੈ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਣੇ ਵੀ ਜ਼ਰੂਰੀ ਨੇ। ਜੇ ਉਤਰਾਅ ਚੜ੍ਹਾਅ ਨਾ ਆਉਣ ਤਾਂ ਇਨਸਾਨ ਨੂੰ ਆਪਦੇ ਮਿਹਨਤ ਦਾ ਨਹੀਂ ਪਤਾ ਲੱਗਦਾ, ਆਪਦੇ ਸਟਰਗਲ ਦਾ ਨਹੀਂ ਪਤਾ ਲੱਗਦਾ ਵੀ ਸਾਡੀ ਲਾਈਫ ਕਿੱਦਾਂ ਦੀ ਆ। ਤੇ ਸੋਨੂੰ ਬਖਸ਼ੀ ਹੁਣ ਵਰਤਮਾਨ ਦੇ ਵਿੱਚ ਕੀ ਕਰਨਾ ਚਾਹੁੰਦਾ ਤੇ ਕੀ ਕਰ ਰਿਹਾ?
ਭਾਜੀ, ਆਰਟਿਸਟ ਨੂੰ, ਇੱਕ ਐਕਟਰ ਨੂੰ ਐਂ ਹੁੰਦਾ ਹੁੰਦਾ ਵੀ ਅੱਛਾ ਇੱਕ ਕਿਤੇ ਕੋਈ ਅੱਛਾ ਬ੍ਰੇਕ ਮਿਲ ਜੇ ਜਾਂ ਜੋ ਵੀ ਆ, ਅੱਛਾ ਕੰਮ ਕਰ ਰਹੇ। ਮੇਰਾ ਪਰਸਨਲ ਲਾਈਫ ਹੈ, ਜਿਵੇਂ ਮੈਂ ਮਿਊਜ਼ੀਕਲ ਸ਼ੋਜ਼ ਵਗੈਰਾ ਦਾ ਕੰਮ ਕਰਦਾ, ਡੀਜੇ ਸ਼ੋਜ਼ ਵਗੈਰਾ ਦਾ। ਪਿੱਛੇ ਜੇ ਤੁਹਾਨੂੰ ਦੱਸਿਆ ਉਦੋਂ ਛੱਡਤਾ ਸੀ। ਕੁਛ ਮੇਰੀ ਲਾਈਫ ਦੇ ਕੁਛ ਇਹੋ ਜਿਹੇ ਦੌਰ ਵੀ ਰਹੇ ਆ 2-3 ਸਾਲ ਪਿਛਲੇ ਕਿ ਜੇ ਮੈਂ ਉਹ ਚਾਹਾਂ, ਮੈਂ ਤਾਂ ਵੀ ਨਹੀਂ ਭੁੱਲ ਸਕਦਾ। ਮਗਰ ਚਲੋ, ਕਈ ਵਾਰੀ ਹਰੇਕ ਦੀ ਲਾਈਫ 'ਚ ਮਾੜਾ ਮਾੜਾ ਚੰਗਾ ਸਮਾਂ ਆਉਂਦਾ ਰਹਿੰਦਾ ਹਰੇਕ ਦੀ ਲਾਈਫ 'ਚ।
ਹੁੰਦੇ ਆ ਤਕਰੀਬਨ। ਕਿਉਂਕਿ ਇਹੋ ਜਿਹਾ ਦੌਰ ਹੈ ਜਿਹੜਾ ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਕਿਵੇਂ ਨਾ ਕਿਵੇਂ ਵਾਪਰਦਾ, ਕੁਦਰਤ ਹੈ ਇਹ।
ਹਾਂਜੀ ਹਾਂਜੀ
ਹਨਾ? ਤੇ ਗਿਲਾ ਹੈ ਇੰਡਸਟਰੀ ਦੇ ਲੋਕਾਂ ਨਾਲ ਗਿਲਾ ਕਿਸੇ ਦਾ ਵੀ ਹਾਂ ਯਾਰ ਮੈਂ
ਉਹ ਲੰਘ ਗਿਆ, ਚਲੋ ਪਰਮਾਤਮਾ।
ਕਹਿੰਦੇ ਨੇ ਜੀ, ਕਹਾਵਤ ਹੈ, ਕਹਿੰਦੇ ਇਨਸਾਨ ਗਲਤੀਆਂ ਦਾ ਪੁਤਲਾ ਹੈ।
ਜੀ।
ਠੀਕ ਹੈ ਜੀ, ਜੇ ਗਲਤੀਆਂ ਆਪਾਂ ਕਰਾਂਗੇ, ਗਲਤੀਆਂ ਕਰ ਕਰਕੇ ਸਿੱਖਦਾ ਬੰਦਾ।
ਹਾਂ।
ਚਲੋ ਜਾਣੇ ਅਣਜਾਣੇ 'ਚ ਹਰੇਕ ਇਨਸਾਨ ਤੋਂ ਕਿਤੇ ਨਾ ਕਿਤੇ ਕੋਈ ਗਲਤੀ ਹੋ ਜਾਂਦੀ ਹੈ, ਮਗਰ ਉਹਦਾ ਇਹ ਨਹੀਂ ਮਤਲਬ ਹੁੰਦਾ ਵੀ ਬੰਦਾ ਕਹੇ ਵੀ ਨਹੀਂ ਯਾਰ, ਆਪਾਂ as a person, as a actor ਅੱਛੇ ਇਨਸਾਨ ਨਾ ਹੋਈਏ, ਅੱਛੇ ਐਕਟਰ ਨਾ ਹੋਈਏ, ਫਿਰ ਤਾਂ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਨੂੰ ਕੋਈ ਯਾਦ ਨਾ ਕਰੇ। ਮਗਰ ਫਿਰ ਜਦੋਂ ਇਹ ਚੀਜ਼ਾਂ ਤੁਹਾਡੇ ਕੋਲ ਪ੍ਰਮਾਤਮਾ ਨੇ ਦਿੱਤੀਆਂ ਹੋਣ, ਤਾਂ ਉਸ ਦੇ ਬਾਵਜੂਦ ਵੀ ਤੁਹਾਨੂੰ ਕੋਈ ਅਪਰੋਚ ਨਾ ਕਰੇ, ਔਰ ਬਹੁਤ ਅੱਛੇ ਅੱਛੇ ਆਰਟਿਸਟ, ਬਹੁਤ ਅੱਛੇ ਅੱਛੇ ਜਿਹੜੇ ਅਹੁਦਿਆਂ ਤੇ ਇਸ ਟਾਈਮ ਐਕਟਰ ਕੰਮ ਕਰ ਰਹੇ ਆ ਵੀਰ ਭਰਾ, ਉਹ ਅਪਰੋਚ ਨਾ ਕਰਨ, ਫਿਰ ਆਪਣੇ ਆਪ ਨੂੰ ਫੀਲ ਹੁੰਦਾ।
ਅੱਛਾ, ਇੱਕ ਗੱਲ ਹੋਰ, ਔਨ ਕੈਮਰਾ ਤੁਸੀਂ ਗਲਤੀ ਮੰਨ ਰਹੇ ਹੋ ਆਪਦੀ ਵੀ ਹਾਂ ਮੈਥੋਂ ਕੁਝ ਗਲਤੀਆਂ ਹੋਈਆਂ ਨੇ। ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਗਰਾ ਚਾਹੀਦਾ ਗਲਤੀਆਂ ਮੰਨਣ ਵਾਸਤੇ ਵੀ। ਅਗਲਾ ਲੁਕੋ ਲੈਂਦਾ, ਕਿਸੇ ਦੇ ਹੋਰ ਤੇ ਪਾ ਦਿੰਦਾ ਇਲਜ਼ਾਮ ਵੀ ਯਾਰ ਮੈਂ ਐਂ ਹੋ ਗਿਆ।
ਨਹੀਂ।
ਤੇ ਜਿਗਰੇ ਨਾਲ ਤੁਸੀਂ ਸਭ ਕੁਝ ਕਿਹਾ ਵੀ ਹਾਂ ਯਾਰ ਮੈਥੋਂ ਗਲਤੀਆਂ ਹੋਈਆਂ ਨੇ। ਅੱਜ ਵਧੀਆ ਜ਼ਿੰਦਗੀ ਜਿਉ ਰਹੇ ਹੋ, ਪਰਿਵਾਰ ਦੇ ਨਾਲ ਵਧੀਆ ਜ਼ਿੰਦਗੀ ਬਸਰ ਕਰ ਰਹੇ ਹੋ।
ਬਿਲਕੁਲ। ਜੀ ਜੀ।
ਤੇ ਇਹ ਨਹੀਂ ਹੈ ਯਾਰ ਵੀ ਯਾਰ ਜੇ ਮੈਨੂੰ ਹੁਣ ਕੋਈ ਪ੍ਰਮੋਟ ਨਹੀਂ ਕਰ ਰਿਹਾ ਜਾਂ ਮੈਨੂੰ ਕੋਈ ਨਹੀਂ ਸੱਦ ਪੁੱਛ ਰਿਹਾ, ਵੀ ਮੈਂ ਖੁਦ ਹੀ ਕੋਈ ਕੰਪਨੀ ਪ੍ਰੋਡਕਸ਼ਨ ਖੋਲ ਕੇ ਆਪਦੀ ਪ੍ਰੋਜੈਕਟ ਕੰਮ ਕਰਨਾ ਸ਼ੁਰੂ ਕਰਦਾ, ਇਦਾਂ ਦੀ ਪਲਾਨ ਕੋਈ ਹੈਗੀ ਹੈ?
ਭਾਜੀ, ਅੱਜ ਕੱਲ੍ਹ ਦੇ ਪੰਜਾਬ 'ਚ ਆਪਣੇ ਹਰੇਕ ਦੂਜੇ ਘਰ 'ਚ ਕੋਈ ਨਾ ਕੋਈ ਨਸ਼ਾ ਕਰ ਰਿਹਾ।
ਹਾਂ।
ਚਿੱਟੇ ਨੇ ਕਹਿਰ ਪਾਇਆ ਹੀ ਹੋਇਆ।
ਹਾਂ।
ਠੀਕ ਹੈ ਜੀ। ਔਰ ਇਹ ਮੇਰੇ ਘਰ ਦੀ ਇਕੱਲੇ ਦੀ ਗੱਲ ਨਹੀਂ ਆ, ਆਪਣੇ ਪੰਜਾਬ 'ਚ ਪਿੰਡਾਂ ਪਿੰਡਾਂ ਦੀ ਗੱਲ ਆ ਵੀ ਹਰੇਕ ਦੂਜੇ ਤੀਜੇ ਘਰ 'ਚ ਕਿਤੇ ਕੋਈ ਨਾ ਕੋਈ ਚਿੱਟਾ ਪੀ ਰਿਹਾ ਜਾਂ ਕੋਈ ਸਮੈਕ ਪੀ ਰਿਹਾ।
ਬਿਲਕੁਲ ਬਿਲਕੁਲ।
ਠੀਕ ਹੈ, ਮੈਂ ਕਹਿੰਦਾ ਮੈਂ ਐਡਿਕਟਿਡ ਹੋ ਗਿਆ ਸੀਗਾ।
ਜੀ।
ਠੀਕ ਹੈ, ਪਰਮਾਤਮਾ ਨੇ ਹੀ ਕਰਨ ਕਰਾਉਣਾ, ਉਸੇ ਨੇ ਹੀ ਪਹਿਲਾਂ ਬਣਾਇਆ ਸੀ, ਉਸੇ ਨੇ ਹੀ ਲਾਇਆ, ਉਸੇ ਨੇ ਹੀ ਛਡਾਇਆ, ਉਸੇ ਨੇ ਦੁਬਾਰੇ ਲੀਹ ਤੇ ਪਾਇਆ।
ਹਾਂ। ਹਾਂ।
ਠੀਕ ਹੈ ਜੀ। ਤੇ ਬਹੁਤ ਲੋਕ ਕਹਿ ਰਹੇ ਨੇ, ਬਥੇਰੀ ਦੁਨੀਆ ਕਹਿ ਰਹੀ ਹੈ ਮਾਨ ਸਾਹਿਬ ਨੂੰ ਵੀ ਤੁਸੀਂ ਪੰਜਾਬ 'ਚ ਪੋਸਤ ਦੀ ਖੇਤੀ ਸ਼ੁਰੂ ਕੀਤੀ ਜਾਵੇ ਕਿ ਜਿਹਦੇ ਕਰਕੇ ਚਿੱਟੇ ਦਾ ਕਹਿਰ ਖਤਮ ਹੋਵੇ।
ਹਾਂ।
ਤੇ ਮਗਰ ਮਾਨ ਸਾਹਿਬ ਨੂੰ ਮੈਂ ਵੀ ਰਿਕੁਐਸਟ ਕਰਦਾ ਕਿ ਵੱਡੇ ਭਰਾ ਤੁਸੀਂ ਸਾਡੇ ਪੁਰਾਣੇ ਐਜ਼ ਏ ਆਰਟਿਸਟ, ਚਲੋ ਅੱਜ ਤਾਂ ਪੰਜਾਬ ਦੇ ਮੁੱਖ ਮੰਤਰੀ ਹੋ ਤੁਸੀਂ, ਤੇ ਰਿਕੁਐਸਟ ਕਰਦਾ ਤੁਹਾਨੂੰ ਹੱਥ ਜੋੜ ਕੇ ਕਿ ਪੰਜਾਬ ਦੀ ਜਵਾਨੀ ਬਚ ਜਾਏਗੀ ਤੁਸੀਂ ਚਿੱਟੇ ਦੇ ਕਹਿਰ ਤੋਂ, ਕਿ ਜਦੋਂ ਜੇ ਤੁਸੀਂ ਪੰਜਾਬ 'ਚ ਪੋਸਤ ਦੀ ਖੇਤੀ ਠੇਕੇ ਖੋਲ੍ਹ ਦਿੰਦੇ ਹੋ ਤਾਂ 70 ਕੀ, ਪੁਰਾਣੇ ਜ਼ਮਾਨਿਆਂ 'ਚ ਸਰ ਬੁੜੇ 120 20 ਸਾਲ, 30 30 ਸਾਲ ਕਿਉਂ ਜੀ ਜਾਂਦੇ ਸੀ?
ਵੱਡਾ ਨਾਂ ਉਹਨਾਂ ਦਾ, ਹਾਂ ਹਾਂ।
ਕਿ ਉਦੋਂ ਸਵੇਰੇ ਹੀ ਉੱਠ ਕੇ ਮਾੜੀ ਜਿਹੀ ਉਹਨਾਂ ਨੇ ਖਾ ਲੈਣੀ ਹੈ, ਮੁੜ ਕੇ ਲੈਣਾ ਨਹੀਂ।
ਹਾਂ, ਕੋਈ ਕੈਮੀਕਲ ਨਹੀਂ ਸੀਗਾ ਉਹ।
ਦਵਾਈ ਦੇ ਤੌਰ ਤੇ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਲੋਕ ਕਹਿ ਦਿੰਦੇ ਨੇ ਹਾਂਜੀ ਇਹ ਦੂਜਾ ਨਸ਼ਾ, ਨਸ਼ਾ ਨਹੀਂ ਆ, ਉਹ ਜੀਵਨ ਹੈ।
ਜੀ।
ਕਿਉਂਕਿ ਧਰਤੀ 'ਚੋਂ ਹੀ ਉੱਗ ਰਿਹਾ, ਉਹ ਕੈਮੀਕਲ ਤਾਂ ਹੈ ਨਹੀਂ।
ਹਾਂ, ਚਲੋ ਆਪਾਂ ਇੱਕ ਗੱਲ ਹੋਰ ਕਰ ਰਹੇ ਸੀ ਆਪਣੇ, ਚਲੋ ਇਹ ਵੀ ਟੌਪਿਕ ਤੁਸੀਂ ਵਧੀਆ ਛੇੜ ਲਿਆ।
ਚਲੋ।
ਸੋਨੂੰ ਬਖਸ਼ੀ ਕੋਈ ਨਵਾਂ ਸੋਚਿਆ ਵੀ ਮੈਂ ਆਪਦੀ ਪ੍ਰੋਡਕਸ਼ਨ ਦੇ ਵਿੱਚ ਹੀ, ਚਲੋ ਜੇ ਬਾਹਰੋਂ ਕੋਈ ਕੰਮ ਨਹੀਂ ਦੇ ਰਿਹਾ, ਕੋਸ਼ਿਸ਼ ਕੀਤੀ ਯਾਰ ਵੀ ਆਪਦੇ ਪੱਧਰ ਤੇ ਦੁਬਾਰਾ ਫਿਰ ਖੜਾ ਹੋ ਜਾ, ਇਸ ਫੀਲਡ ਦੇ ਵਿੱਚ ਸਥਾਪਿਤ ਹੋ ਜਾ, ਕੋਸ਼ਿਸ਼ ਕਰ ਰਹੇ ਹੋ ਕੋਈ?
ਭਾਈ, ਮੈਂ ਹੁਣੇ ਥੋੜੀ ਦੇਰ ਪਹਿਲਾਂ ਵੀ ਕਹਿ ਕੇ ਹਟਿਆ ਸੀ ਵੀ ਮੈਨੂੰ ਐਂ ਸੀ ਵੀ ਚਲੋ ਐਜ਼ ਏ ਸਿੰਗਰ ਕੋਈ ਨਾ ਕੋਈ ਗਾਣਾ ਹੀ ਕੱਢ ਲੈਂਦੇ, ਮਗਰ ਹੁਣ ਐਂ ਵੀ ਜਦੋਂ ਜੇ ਕੋਈ ਮਾੜਾ ਮੋਟਾ ਤਾਂ ਤੁਹਾਨੂੰ ਪਤਾ ਹਰੇਕ ਦਾ ਕੰਮ ਚੱਲੀ ਜਾਂਦਾ ਹੁੰਦਾ, ਜਾਂ ਕੋਈ ਐਜ਼ ਏ ਐਂਕਰ ਕੰਮ ਕਰ ਲਿਆ, ਚਾਹੇ ਐਜ਼ ਏ ਪ੍ਰੋਡਿਊਸਰ ਕਰ ਲਿਆ। ਮੈਂ ਤੁਹਾਨੂੰ ਫਿਰ ਵੀ ਦੱਸਿਆ, ਮੈਂ ਡੀਜੇ ਸ਼ੋਜ਼ ਵਗੈਰਾ ਦਾ ਕੰਮ ਕਰ ਰਿਹਾ, ਮਿਊਜ਼ੀਕਲ ਸ਼ੋਜ਼ ਦਾ, ਚਾਹੇ ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਐਜ਼ ਏ ਆਰਟਿਸਟ ਆ ਜੇ, ਚਾਹੇ ਐਜ਼ ਏ ਕੋਰੀਓ ਮੀਨਸ ਆਰਗੇਨਾਈਜ਼ਰ ਆ ਜੇ, ਚਾਹੇ ਐਜ਼ ਏ ਐਂਕਰ ਆ ਜੇ। ਮਗਰ ਇੱਕ ਬੰਦੇ ਦੀ ਸੋਚ ਹੁੰਦੀ ਹੈ ਨਾ ਵੀ ਮੈਂ ਨਹੀਂ ਯਾਰ ਇੱਥੇ ਨਹੀਂ, ਇੱਥੇ ਤੱਕ ਕੰਮ ਕਰਨਾ ਮੈਂ, ਤਾਂ ਉਹ ਸੋਚ ਇਹੀ ਹੈ ਵੀ as a artist ਅੱਜ ਕੱਲ੍ਹ ਹਰੇਕ ਕੋਈ ਸਿੰਗਰਾਂ ਕੰਨੀ ਭੱਜਦਾ। ਜੇ ਕੋਈ ਫਿਲਮ ਬਣਾਉਣੀ ਹੈ, ਅਗਲਾ ਕਹਿੰਦਾ ਜੀ ਫਲਾਣਾ ਸਿੰਗਰ ਲੈ ਲਓ, ਚਾਹੇ ਐਕਟਿੰਗ ਆਂਦੀ ਹੋਵੇ ਚਾਹੇ ਨਾ ਆਂਦੀ ਹੋਵੇ। ਬਹੁਤ ਇਹੋ ਜਿਹੇ ਸਿੰਗਰ ਨੇ ਜਿਹੜੇ ਫਿਲਮ ਇੰਡਸਟਰੀ 'ਚ ਐਜ਼ ਏ ਐਕਟਰ ਕੰਮ ਕਰ ਚੁੱਕੇ ਨੇ, ਮਗਰ ਐਕਟਿੰਗ ਨਹੀਂ ਆਉਂਦੀ ਉਹਨਾਂ ਨੂੰ, ਸਿਰਫ ਠੱਪਾ ਕਿ ਉਹ ਸਿੰਗਰ ਹੈ ਜੀ। ਤਾਂ ਮੈਂ ਵੀ ਦੇਖ ਲੈਂਦਾ ਜੀ, ਕੋਈ ਨਾ ਇੱਕ ਅੱਧਾ ਗਾਣਾ ਕਰਕੇ ਦੇਖ ਲੈਂਦੇ ਹਾਂ ਆਪਾਂ ਵੀ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛ ਲੈਣਾ ਤੁਹਾਨੂੰ, ਕੁਝ ਦਰਸ਼ਕ ਇਹ ਜਾਣਨਾ ਚਾਹਣਗੇ ਤੁਹਾਡੇ ਤੋਂ, ਸੋਨੂੰ ਬਖਸ਼ੀ ਗਿਲਾ ਕਰ ਰਿਹਾ ਉਹਨਾਂ ਲੋਕਾਂ ਦੇ ਵੀ ਯਾਰ ਮੈਨੂੰ ਕੰਮ ਨਹੀਂ ਦੇ ਰਹੇ ਜਾਂ ਮੈਨੂੰ ਪਹੁੰਚ, ਹੋ ਸਕਦਾ ਤੁਹਾਡਾ ਕਿਸੇ ਕੋਲੇ ਕੰਟੈਕਟ ਨੰਬਰ ਨਾ ਹੋਵੇ, ਜਾਂ ਆਲਮੋਸਟ ਪੰਜਾਬ ਦੇ ਜਿਹੜੇ ਫਿਲਮ ਜਾਂ ਸੰਗੀਤ ਦੇ ਲੋਕ ਨੇ ਉਹਨਾਂ ਕੋਲੇ ਫੋਨ ਨੰਬਰ ਵਗੈਰਾ ਤੁਹਾਡਾ ਹੈਗਾ ਸਭ ਕੋਲ?
ਭਾਜੀ, ਮੈਨੂੰ ਨੀਅਰ ਅਬਾਊਟ 20-22 ਸਾਲ ਹੋ ਗਏ ਇਸ ਇੰਡਸਟਰੀ 'ਚ ਕੰਮ ਕਰਦਿਆਂ ਤੇ ਮੇਰਾ ਉਹੀ ਨੰਬਰ ਚੱਲਦਾ ਔਰ ਸਭ ਨੂੰ ਪਤਾ ਕਿ ਮੇਰੀ ਪ੍ਰੋਫਾਈਲ ਜੇ ਉਹ ਇਹ ਨਹੀਂ ਹੋ ਸਕਦਾ ਭਾਜੀ।
ਅੱਛਾ, ਇਹਦਾ ਮਤਲਬ ਉਹ ਬਿਲਕੁਲ ਹੀ ਇਗਨੋਰ ਕੀਤਾ ਹੋਇਆ ਸੋਨੂੰ ਬਖਸ਼ੀ ਨੂੰ ਹੈ।
ਇਹ ਗੱਲਾਂ 'ਚ ਗੱਲ ਨਹੀਂ ਹੈ, ਕਿਉਂਕਿ ਅੱਜ ਕੱਲ ਫੇਸਬੁੱਕ ਇਹੋ ਜਿਹੀ ਚੀਜ਼ ਹੈ ਵੀ ਫੇਸਬੁੱਕ ਤੇ ਇਕੱਲੇ ਇਕੱਲੇ, ਚਾਹੇ ਕੋਈ ਬੱਚਾ ਵੀ ਹੈ, ਉਹ ਐਕਟਿਵ ਹੈ ਤਾਂ ਉਹ ਪਤਾ ਹੈ ਵੀ ਹਾਂਜੀ ਫੇਸਬੁੱਕ ਤੇ ਅਗਲੇ ਦਾ ਸਾਰਾ ਕੁਝ ਪਿਆ ਹੁੰਦਾ, ਫੋਨ ਨੰਬਰ, ਐਡਰੈਸ, ਇਹ ਉਹ ਸਭ ਕੁਝ ਰੱਖਿਆ ਹੁੰਦਾ ਜੀ ਆਪਾਂ, ਤੁਸੀਂ ਵੀ ਰੱਖਿਆ ਹੋਊਗਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸੋ ਦਰਸ਼ਕੋ ਤੇ ਫਿਲਮ ਸੰਗੀਤ ਦੇ ਨਾਲ ਜੁੜੇ ਹੋਏ ਵੱਡੇ ਵੱਡੇ ਲੋਕਾਂ ਨੂੰ ਅਸੀਂ ਸਕਾਈ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰਦੇ ਹਾਂ ਕਿ ਸੋਨੂੰ ਬਖਸ਼ੀ ਨਹੀਂ, ਹੋਰ ਵੀ ਪਤਾ ਨਹੀਂ ਕਿੰਨੇ ਕੁ ਮਾਡਲ ਨੇ ਜਿਹੜੇ ਗੁੰਮਨਾਮ ਜ਼ਿੰਦਗੀ ਜਿਉ ਰਹੇ ਨੇ, ਪਰ ਇਹੋ ਜਿਹੇ ਨੌਜਵਾਨਾਂ ਨੂੰ ਸੰਗੀਤਕ ਪ੍ਰੋਡਿਊਸਰਾਂ ਦੀ, ਫਿਲਮ ਪ੍ਰੋਡਿਊਸਰਾਂ ਦੀ ਜ਼ਰੂਰਤ ਹੈ, ਕਿਉਂਕਿ ਕਲਾ ਤਾਂ ਇਹਨਾਂ ਦੇ ਵਿੱਚ ਭਰੀ ਹੋਈ ਹੈ ਬਹੁਤ ਜ਼ਿਆਦਾ, ਇਹਨਾਂ ਨੂੰ ਵੀ ਕੰਮ ਦੀ ਲੋੜ ਹੈ। ਤੁਸੀਂ ਇੱਕ ਜਿਹੜੇ ਗਰੁੱਪਿਜ਼ਮ ਦੇ ਵਿੱਚ ਚੱਲੇ ਹੋਏ ਹੋ ਵੀ ਸਿਰਫ 5-7 ਹੀਰੋ ਨੇ ਪੰਜਾਬ ਦੇ ਵਿੱਚ, ਉਹੀ ਕੰਮ ਕਰਨ ਵਾਲੇ ਨੇ, ਤੇ ਇਹੋ ਜਿਹੇ ਮੁੰਡੇ ਵੀ ਬੈਠੇ ਨੇ ਜਿਨ੍ਹਾਂ ਨੂੰ ਕੰਮ ਦੀ ਲੋੜ ਹੈ।
ਬਸ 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 ਬਸ।
ਸੋਨੂੰ ਜਾਂਦੇ ਜਾਂਦੇ ਕੁਝ ਉਹ ਲੋਕਾਂ ਦਾ
ਇੱਕ ਹੋਰ ਬਹੁਤ ਸ਼ੁਰੂ ਹੋ ਗਿਆ ਜੀ ਗਰੁੱਪਲਿਜ਼ਮ ਵੀ ਹਾਂਜੀ ਇਹ ਗਰੁੱਪ 'ਚ ਆਹ ਬੰਦੇ ਕੰਮ ਕਰਦੇ ਆ, ਉਹਦੇ ਨਾਲ ਆਹ ਫਿਲਮ 'ਚ ਕੰਮ ਕਰਦੇ ਆ, ਉਹਦੇ ਨਾਲ ਆਹ ਕਰਦੇ ਆ।
ਹਾਂ
ਇੱਕ ਗਰੁੱਪਲਿਜ਼ਮ ਬਹੁਤ ਹੋ ਗਿਆ ਵੀ ਹਾਂਜੀ ਸੁਣਨ ਚ ਆਉਂਦੀਆਂ ਗੱਲਾਂ ਵੀ ਹਾਂਜੀ ਕਿਸੇ ਦੀ ਫਿਲਮ ਰਿਲੀਜ਼ ਹੁੰਦੀ ਹੈ ਤਾਂ ਕੋਈ ਉਹਨੂੰ ਰਿਲੀਜ਼ ਨਹੀਂ ਹੋਣ ਦਿੰਦਾ, ਜਾਂ ਦੂਜੇ ਦੀ, ਮਤਲਬ ਜਿਹੜਾ ਉੱਚਾ ਬੰਦਾ ਉਹ ਹਮੇਸ਼ਾ ਨੀਵੇਂ ਨੂੰ ਦਬਾਉਂਦਾ।
ਹਾਂ।
ਯਾਰ ਇੰਨਾ ਕੁ ਪੰਜਾਬ ਹੈ, ਆਪਣੀਆਂ ਜੇ ਚਾਰ ਫਿਲਮਾਂ ਤੁਸੀਂ ਬਣਾ ਰਹੇ ਹੋ, ਇੱਕ ਕੋਈ ਬਣਾ ਰਿਹਾ, ਠੀਕ ਹੈ ਜੀ, ਚਾਰ ਫੁਲਕੇ ਤੁਸੀਂ ਖਾ ਰਹੇ ਹੋ, ਉਹ ਵੀ ਖਾ ਲੇਗਾ, ਕੋਈ ਗੱਲ ਕੀ ਫਰਕ ਪੈਂਦਾ।
ਅੱਛਾ, ਇੱਕ ਗੱਲ ਹੋਰ ਜਾਂਦੇ ਆਪਾਂ ਗੱਲ ਕਰ ਲਈ, ਜਿਹੜੇ ਡਾਇਰੈਕਟਰ ਨਾਲ ਤੁਸੀਂ ਕੰਮ ਕੀਤਾ ਐਜ਼ ਏ ਮਾਡਲ ਗਾਣਿਆਂ 'ਚ, ਰਿੰਪੀ ਪ੍ਰੈਸ ਦਾ ਜ਼ਿਕਰ ਕੀਤਾ ਤੁਸੀਂ, ਗੁਰਚਰਨ ਵਿਰਕ ਜੀ ਸਾਡੇ ਵਿੱਚ ਨਹੀਂ ਰਹੇ, ਹੋਰ ਕੋਈ ਡਾਇਰੈਕਟਰ ਜਿਹੜੇ ਸਥਾਪਿਤ ਫਿਲਮਾਂ ਦੇ ਵਿੱਚ ਐਜ ਏ ਨਾਮੀ ਡਾਇਰੈਕਟਰ ਹੋਣ, ਅੱਜ ਕੋਈ ਹੈਗਾ ਉਹ ਜਿਹਾ ਬੰਦਾ ਜਿਹਨਾਂ ਕਦੇ ਗਾਣੇ ਕੀਤੇ ਹੋਣ, ਅੱਜ ਉਹ ਸਫਲ ਨਿਰਦੇਸ਼ਕ ਹੈ ਫਿਲਮਾਂ ਦਾ?
ਆਰ ਸਵਾਮੀ ਜੀ ਹੈਗੇ ਆ, ਅੱਛੇ ਕੰਮ ਕਰ ਰਹੇ ਆ ਇੰਡਸਟਰੀ 'ਚ ਹੈ ਕੈਨੇਡਾ ਮੇਰੇ ਖਿਆਲ ਉਹ।
ਜੀ। ਜੀ।
ਪ੍ਰਮੋਦ ਰਾਣਾ ਵਧੀਆ, ਮੀਨਜ਼ ਉਹ ਵੀ ਕੈਨੇਡਾ ਅੱਜ ਕੱਲ੍ਹ।
ਜੀ।
ਉਸ ਤੋਂ ਬਾਅਦ ਰਾਜਾ ਜੀ ਹੁੰਦੇ ਸੀ, ਨਵਰਾਜ ਰਾਜਾ ਜੀ, ਉਹ ਵੀ ਕੈਨੇਡਾ ਨੇ।
ਹਾਂ।
ਠੀਕ ਹੈ, ਤੇ
ਜਿਹੜੇ ਤੁਹਾਡੇ ਵੇਲੇ ਵਾਲੇ ਡਾਇਰੈਕਟਰ ਸਾਰੇ ਕੈਨੇਡਾ ਬੈਠੇ ਨੇ।
ਬਹੁਤ ਬਹੁਤ ਅੱਜ ਕੱਲ੍ਹ ਮਤਲਬ ਜਿਹੜੇ ਫਿਲਮ ਇੰਡਸਟਰੀ 'ਚ ਸਰ ਜਿਹੜੇ ਡਾਇਰੈਕਟਰਸ ਨੇ, ਉਹ ਸਾਰੇ ਮੀਨਜ਼ ਉਹ ਗਾਣਿਆਂ ਵਾਲੇ ਡਾਇਰੈਕਟਰ ਨਹੀਂ ਹੈਗੇ। ਅੱਛੇ ਆਫਰ ਵੀ ਇੱਕ ਵੀਡੀਓ 3 ਮਿੰਟ ਦਾ ਬਣਾਉਣਾ ਤੇ ਇੱਕ 3 ਘੰਟੇ ਦੀ ਫਿਲਮ ਬਣਾਉਣੀ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ।
ਜਿੰਪੀ ਸਰ ਨੇ ਵੀ ਪਿੱਛੇ ਜਿਹੇ ਇੱਕ ਫਿਲਮ ਬਣਾਈ ਸੀ, ਉਹ ਵੱਖਰੀ ਗੱਲ ਹੈ ਵੀ ਕਿਸਮਤ ਦੀ ਗੱਲ ਹੁੰਦੀ ਹੈ, ਕੋਈ ਚੀਜ਼ ਚੱਲ ਜਾਂਦੀ ਹੈ, ਕੋਈ ਨਹੀਂ ਚੱਲਦੀ। ਦੁਬਾਰੇ ਉਹਨਾਂ ਨੇ ਕਦੇ ਬਣਾਈ ਨਹੀਂ।
ਹਾਂ।
ਮਾਨ ਸਾਹਿਬ ਨੂੰ ਲੈ ਕੇ ਬਣਾਈ ਸੀ, ਸ਼ਾਇਦ ਤੁਹਾਡੇ ਯਾਦ ਹੋਏਗਾ, ਗੁਰਦਾਸ ਮਾਨ ਜੀ ਨੂੰ।
ਜੀ। ਜੀ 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 ਜੀ। ਜਾਂਦੇ ਜਾਂਦੇ Sky News Punjab ਦੇ ਮਾਧਿਅਮ ਰਾਹੀਂ ਪੰਜਾਬੀ ਸੰਗੀਤਿਕ ਤੇ ਫਿਲਮ ਦੇ ਦਰਸ਼ਕਾਂ ਨਾਲ ਕੋਈ ਸਾਂਝ, ਕੋਈ ਗੱਲ ਇਹੋ ਜਿਹੀ ਸਾਂਝੀ ਕਰਨੀ ਚਾਹੁੰਦੇ ਹੋ ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ ਤੇ ਮੈਂ ਨਾ ਪੁੱਛ ਸਕਿਆ ਮੈਂ, ਕੋਈ ਇਹੋ ਜਿਹੀ ਗੱਲ ਜੋ ਸਾਡੇ ਦਰਸ਼ਕਾਂ ਦੇ ਰਾਹੀਂ ਨਾਲ ਸਾਂਝੀ ਕਰਨੀ ਚਾਹੋ?
ਠੀਕ ਹੈ ਜੀ, ਮੈਂ ਹੁਣ ਪਹਿਲਾਂ ਵੀ ਉਹੀ ਗੱਲ ਕਰੀ ਸੀ ਕਿ ਪੰਜਾਬ 'ਚ ਨਸ਼ੇ ਪੱਤੇ ਦਾ ਜ਼ੋਰ ਬਹੁਤ ਹੈ। ਹਰੇਕ ਘਰ 'ਚ ਦੂਜਾ ਤੀਜਾ ਇਨਸਾਨ ਨਸ਼ਾ ਪੱਤਾ ਕਰ ਰਿਹਾ, ਤੇ ਮੈਂ ਚਾਹੁੰਦਾ ਜਿਵੇਂ ਪਰਮਾਤਮਾ ਨੇ ਮੈਨੂੰ ਬਲ ਬਖਸ਼ਿਆ ਸੀ, ਮੈਂ ਵਾਪਸ ਹੋ ਗਿਆ, 2-3 ਸਾਲ ਹੋ ਗਏ, ਬਿਲਕੁਲ ਆਪਣੀ ਅੱਛੀ ਲਾਈਫ ਜੀ ਰਿਹਾ। ਤਾਂ ਜਿਹੜੇ ਵੀ ਮੇਰੇ ਵੀਰ ਭਰਾ ਮਾੜਾ ਮੋਟਾ ਕੁਛ ਖਾਂਦੇ ਪੀਂਦੇ ਆ, ਮੈਂ ਤਾਂ ਉਹਨਾਂ ਨੂੰ ਇਹੀ ਅਰਜ਼ ਕਰਨਾ ਚਾਹਾਂਗਾ ਵੀ ਛੱਡੋ ਤੇ ਆਪਣੇ ਘਰਾਂ 'ਚ ਖੁਸ਼ ਬਸਦੇ ਰਹੋ।
ਸੋ ਦਰਸ਼ਕੋ, ਧੰਨਵਾਦ ਕਰਦੇ ਹਾਂ ਬਾਈ ਸੋਨੂ ਜੀ, ਤੁਸੀਂ ਥੋੜਾ ਸਮਾਂ ਦਿੱਤਾ ਮੈਨੂੰ, ਅੱਜ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ। ਉਮੀਦ ਕਰਾਂਗੇ ਕਿਸੇ ਦਿਨ ਫੇਰ ਆਪਾਂ ਤੁਹਾਡੀ ਜ਼ਿੰਦਗੀ ਦੇ ਹੋਰ ਪੰਨੇ ਸਾਡੇ ਦਰਸ਼ਕਾਂ ਦੇ ਨਾਲ ਖੋਲਾਂਗੇ, ਜੇ ਬਹੁਤ ਪਰਦੇ ਨੇ ਗੱਲਾਂ ਤੇ ਸਾਂਝੇ ਕਰਾਂਗੇ। ਬਹੁਤ ਜਲਦੀ ਇੱਕ ਮੁਲਾਕਾਤ ਫੇਰ ਕਰਾਂਗੇ ਤੁਹਾਡੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸੁਣਿਆ ਤੇ ਸੋਨੂ ਬਖਸ਼ੀ ਨਾਲ ਦਿਲ ਦੀਆਂ ਗੱਲਾਂ ਸੀ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਨੇ ਆਪਾਂ। ਉਮੀਦ ਕਰਦੇ ਹਾਂ ਤੁਸੀਂ ਪਸੰਦ ਵੀ ਕਰੋਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਮੈਂ ਤੁਹਾਡਾ ਆਪਣਾ ਜਗਦੀਪ ਸਿੰਘ, ਧੰਨਵਾਦ।